ਹਾਂਜੀ ਦੋਸਤੋ, ਸੱਚ ਦੀ ਸਾਖੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਮੈਂ ਤੁਹਾਡਾ ਹੋਸਟ ਸੁਖਚੈਨ ਸਿੰਘ। ਸੋ ਅੱਜ ਅਸੀਂ ਇੱਕ ਜਿਹੜਾ ਸਾਡੇ ਕੋਲੇ ਮਰੀਜ਼ ਸੀਗੇ, ਸਾਡੇ ਆਪਣੇ ਆਸ਼ਰਮ, ਆਪਣਾ ਘਰ ਬਿਰਧ ਆਸ਼ਰਮ ਮਿਸ਼ਰੀ ਵਾਲਾ ਦੇ ਵਿੱਚ, ਜੋ ਸਾਡੇ ਬਾਬਾ ਜੀ ਬਾਬਾ ਅੰਗਰੇਜ਼ ਸਿੰਘ ਜੀ ਚਲਾ ਰਹੇ ਨੇ। ਸੋ ਅੱਜ ਅਸੀਂ ਖੜ੍ਹੇ ਹਾਂ ਪਿੰਡ ਮੋਹਲਾ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ। ਸੋ ਇੱਥੋਂ ਅਸੀਂ ਇੱਕ ਮਰੀਜ਼ ਨੂੰ ਲੈ ਕੇ ਗਏ ਸੀਗੇ, ਜਿਹਦੀ ਕਿ ਹਾਲਤ ਬਹੁਤ ਕ੍ਰਿਟੀਕਲ ਸੀ, ਬਹੁਤ ਖਰਾਬ ਸੀਗੀ, ਲੱਤ ਟੁੱਟੀ ਹੋਈ ਸੀ, ਰਾੜ ਵਗੈਰਾ ਪਏ ਹੋਏ ਸੀ। ਸਾਡੇ ਬਾਬਾ ਜੀ ਸੋ ਉਹਨਾਂ ਨੂੰ ਲੈ ਕੇ ਗਏ ਸੀ ਅਤੇ ਉਹ ਜਿਹੜੇ ਸਾਡੇ ਮਰੀਜ਼ ਨੇ ਅੱਜ ਬਿਲਕੁਲ ਠੀਕ ਹੋ ਚੁੱਕੇ ਨੇ। ਸੋ ਅੱਜ ਉਹਨਾਂ ਨੂੰ ਉਹਨਾਂ ਦੇ ਘਰ ਛੱਡਣ ਦੇ ਵਾਸਤੇ ਅਸੀਂ ਆਏ ਹਾਂ, ਕਿਉਂਕਿ ਉਹ ਹੁਣ ਚਾਹੁੰਦੇ ਨੇ ਕਿ ਆਪਦੇ ਬੱਚਿਆਂ ਦੇ ਵਿੱਚ ਜਾ ਕੇ ਕੋਈ ਅਸੀਂ ਆਪਦਾ ਕਾਰੋਬਾਰ ਕਰੀਏ। ਸੋ ਅੱਜ ਸਾਡੇ ਨਾਲ ਨੇ ਆਪਣਾ ਵੀਰ ਜਸਪਾਲ ਸਿੰਘ। ਵੀਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਤੁਸੀਂ ਕਿੰਨੇ ਦੇਰ ਤੋਂ ਉੱਥੇ ਆਪਣਾ ਘਰ ਬਿਰਧ ਆਸ਼ਰਮ ਦੇ ਵਿੱਚ ਰਹੇ ਹੋ?
ਪੰਜ ਮਹੀਨੇ ਜੀ।
ਅੱਛਾ ਜੀ, ਤੁਹਾਨੂੰ ਪ੍ਰੋਬਲਮ ਕੀ ਸੀਗੀ?
ਪ੍ਰੋਬਲਮ ਜੀ ਲੱਤ ਬਹੁਤ ਜ਼ਿਆਦਾ ਫ੍ਰੈਕਚਰ ਸੀ, ਟੁੱਟੀ ਸੀ ਬਹੁਤ ਜ਼ਿਆਦਾ ਜੀ।
ਅੱਛਾ ਜੀ।
ਬਾਬਾ ਜੀ ਨੇ ਮੇਰਾ ਬਹੁਤ ਵਧੀਆ ਇਲਾਜ ਕਰਾਇਆ ਜੀ, ਬੜੀ ਕਿਰਪਾ, ਧੰਨਵਾਦ ਕਰਦੇ ਹਾਂ ਜੀ।
ਠੀਕ ਹੈ ਜੀ। ਅੱਛਾ ਜੀ।
ਅਤੇ ਹੁਣ ਮੈਂ ਠੀਕ ਹੋ ਗਿਆ ਜੀ। ਮੈਂ ਕਿਹਾ ਵੀ ਚਲੋ ਬਾਬਾ ਜੀ ਨੂੰ ਕਿਹਾ ਵੀ ਕਿਰਪਾ ਕਰੋ ਹੁਣ ਮੇਰੇ 'ਤੇ, ਬੱਚੇ ਪਾਲਣੇ ਆ ਜੀ, ਮੈਨੂੰ ਛੱਡ ਕੇ ਆਓ ਜੀ।
ਠੀਕ ਹੈ ਜੀ।
ਹਾਂਜੀ।
ਹੁਣ ਤੁਸੀਂ ਆਪਦੀ ਖੁਸ਼ੀ ਨਾਲ, ਆਪਦੀ ਮਰਜ਼ੀ ਨਾਲ ਆਏ ਜੇ?
ਹਾਂਜੀ ਹਾਂਜੀ।
ਬਾਬਾ ਜੀ ਦਾ ਕਿੱਦਾਂ ਦਾ ਸੰਜੋਗ ਰਿਹਾ ਉੱਥੇ ਆਸ਼ਰਮ 'ਚ?
ਬਹੁਤ ਵਧੀਆ ਸਹਿਯੋਗ ਰਿਹਾ ਜੀ ਸਭ 'ਤੇ।
ਫੁਲਕਾ ਪ੍ਰਸ਼ਾਦਾ ਕਿੱਦਾਂ ਦਾ ਸੀਗਾ?
ਬਾਹਲਾ ਵਧੀਆ ਰਿਹਾ ਜੀ, ਸਭ ਦੇ ਮਿਹਰ ਰਿਹਾ ਜੀ, ਸਭ ਦੀ ਕਿਰਪਾ ਹੀ ਰਹੀ ਹੈ ਜੀ ਵਾਹਿਗੁਰੂ।
ਬਾਬਾ ਜੀ ਦਾ ਕਿੱਦਾਂ ਲੱਗਿਆ ਸੁਭਾਅ ਤੁਹਾਨੂੰ?
ਬਾਬਾ ਜੀ ਦਾ ਸੁਭਾਅ ਬਹੁਤ ਵਧੀਆ ਜੀ, ਚੌਵੀ ਘੰਟੇ ਬੰਦਿਆਂ 'ਤੇ ਡਿਊਟੀ ਸੀਗੀ ਜੀ, ਕਾਰੋਬਾਰ ਕਰਦੇ ਸੰਭਾਲਦੇ ਸੀ।
ਠੀਕ ਹੈ ਜੀ। ਹੁਣ ਤੁਸੀਂ ਬਿਲਕੁਲ ਠੀਕ ਜੇ?
ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਸਾਡੇ ਨਾਲ ਨੇ ਸਾਡੇ ਬੜੇ ਸਤਿਕਾਰਯੋਗ ਨੇ ਆਪਣਾ ਘਰ ਬਿਰਧ ਆਸ਼ਰਮ ਦੇ ਬਾਬਾ ਜੀ, ਜਿਹੜੇ ਸੇਵਾਦਾਰ ਨੇ, ਮੁੱਖ ਸੇਵਾਦਾਰ ਨੇ ਬਾਬਾ ਅੰਗਰੇਜ਼ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਤੁਸੀਂ ਇਹ ਗੱਲ ਦੱਸੋ ਵੀ ਇਹ ਤੁਸੀਂ ਆਪਾਂ ਇਸ ਮਰੀਜ਼ ਨੂੰ ਕਦੋਂ ਲੈ ਕੇ ਗਏ ਸਾਂ ਜੀ?
ਇਹਨਾਂ ਨੂੰ ਤਕਰੀਬਨ ਪੰਜ ਮਹੀਨੇ ਤੋਂ ਉੱਪਰ ਹੋ ਚੱਲਿਆ ਜੀ।
ਅੱਛਾ ਜੀ।
ਇਹਨਾਂ ਨੂੰ ਲੈ ਕੇ ਗਏ ਸੀਗੇ ਅਤੇ ਚਲੋ।
ਠੀਕ ਹੈ ਜੀ। ਇਹ ਤੁਹਾਡੇ ਕੰਟੈਕਟ 'ਚ ਕਿੱਦਾਂ ਆਏ ਜੀ?
ਇਹਨਾਂ ਦੇ ਜੀ ਫੁੱਫੜ ਜੀ ਨੇ ਜਿਹੜੇ, ਉਹ ਆਪਣੇ ਕੋਲੇ ਰਹਿ ਕੇ ਗਏ, ਉਹ ਵੀ ਕੋਈ ਸਿਰ ਦੀ ਨਾ ਉਹਨਾਂ ਨੂੰ ਪ੍ਰੋਬਲਮ ਸੀਗੀ, ਉਹ ਆਪਣੇ ਕੋਲੋਂ ਠੀਕ ਹੋ ਕੇ ਗਏ ਸੀਗੇ ਜੀ।
ਅੱਛਾ ਜੀ। ਠੀਕ ਹੈ ਜੀ।
ਅਤੇ ਉਹਨਾਂ ਤੋਂ ਬਾਅਦ ਇਹਨਾਂ ਦਾ ਇਸ ਤਰ੍ਹਾਂ ਕਨੈਕਟ ਹੋਇਆ ਜੀ।
ਠੀਕ ਹੈ ਜੀ।
ਹਾਂਜੀ।
ਅਤੇ ਅੱਜ ਬਾਬਾ ਜੀ ਇਹਨਾਂ ਨੂੰ ਤੁਸੀਂ ਨਾਲ ਲੈ ਕੇ ਆਏ ਹੋ, ਕੀ ਕਾਰਨ ਹੈ ਜੀ?
ਇਹ ਜੀ ਨਾ ਇਹ ਦੋ ਤਿੰਨ ਦਿਨ ਹੋ ਗਏ ਕਹਿ ਰਹੇ ਸੀ ਵੀ ਬੱਚੇ, ਇੱਕ ਤਾਂ ਬੱਚਾ ਛੋਟਾ, ਪਰਿਵਾਰ ਛੋਟਾ ਸੀਗਾ, ਕਹਿੰਦਾ ਵੀ ਹੁਣ ਮੈਂ ਚਲੋ ਠੀਕ ਹਾਂ ਅਤੇ ਮੈਨੂੰ ਜੇ ਬਾਬਾ ਜੀ ਲਈ ਛੁੱਟੀ ਦਿੱਤੀ ਜਾਵੇ।
ਅੱਛਾ ਜੀ। ਠੀਕ ਹੈ ਜੀ।
ਇਹਨਾਂ ਨੇ ਪਰਸੋਂ ਦਾ ਸਾਨੂੰ ਕਿਹਾ ਹੀ ਇਹ ਵੀ ਜਦੋਂ ਵੀ ਸਮਾਂ ਲੱਗ ਗਿਆ ਤੁਹਾਨੂੰ ਚਲੋ ਘਰੇ ਛੱਡ ਕੇ ਆਵਾਂਗੇ।
ਅੱਛਾ ਜੀ।
ਇਹ ਗਰੀਬ ਬੰਦਾ ਜੀ, ਇੱਥੋਂ ਇਹ ਸੰਦ ਕੋਈ ਵਹੀਕਲ ਲੈ ਕੇ ਜਾਂਦੇ, ਉਹਨੇ ਕਿਰਾਇਆ ਮੰਗਣਾ ਸੀ, ਅਗਾਂਹ ਕਿਰਾਇਆ ਦੇਣ ਯੋਗ ਨਹੀਂ ਗਾ ਪਰਿਵਾਰ।
ਠੀਕ ਹੈ ਜੀ। ਅੱਛਾ ਜੀ। ਵਾਹ ਜੀ ਵਾਹ।
ਪਰਿਵਾਰ ਬਹੁਤ ਗਰੀਬ ਸੀਗਾ, ਇਸ ਕਰਕੇ ਹੁਣ ਇਹਨੂੰ ਛੱਡਣ ਆਏ। ਆਪਣਾ ਕਾਰੋਬਾਰ ਆ ਜਿਹੜਾ ਕੋਈ ਵੀ ਕਰੂਗਾ, ਆਪਦੇ ਬੱਚੇ ਪਾਲੂਗਾ ਜੀ।
ਅੱਛਾ ਜੀ।
ਅਸੀਂ ਪਰਮਾਤਮਾ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਚਲੋ ਜੀ ਜਿੰਨੀ ਸੇਵਾ ਬਖਸ਼ੀ ਸੀ, ਉਹ ਅਸੀਂ ਇਹਦੀ ਸੇਵਾ ਕੀਤੀ ਹੈ ਜੀ।
ਠੀਕ ਹੈ ਜੀ। ਬਾਬਾ ਜੀ, ਜਿੰਨਾ ਟਾਈਮ ਤੁਹਾਡੇ ਕੋਲ ਇਹ ਰਹੇ ਨੇ, ਤੁਸੀਂ ਕੋਈ ਇਹਨਾਂ ਕੋਲੋਂ ਫੰਡ ਜਾਂ ਕੋਈ ਪੈਸਾ ਲਿਆ ਜੀ?
ਨਹੀਂ ਸਰਕਾਰ, ਉਹ ਨਹੀਂ ਅਸੀਂ ਕਿਸੇ ਤੋਂ ਵੀ ਇਸ ਤਰ੍ਹਾਂ ਦਾ ਵੀ ਕੋਈ ਵੀ ਲੈ ਲਿਆ।
ਇੱਦਾਂ ਦਾ ਕੁਛ ਨਹੀਂ ਜੀ।
ਹਾਂਜੀ ਹਾਂਜੀ, ਨਹੀਂ ਜੀ, ਉਸ ਤਰ੍ਹਾਂ ਦਾ
ਠੀਕ ਹੈ ਜੀ। ਕੋਈ ਆਪਣੀ ਸ਼ਰਧਾ ਨਾਲ ਕੋਈ ਸੇਵਾ ਕਰਨਾ ਚਾਹਵੇ ਤਾਂ?
ਉਹ ਸ਼ਰਨ ਜਿਹਦੇ ਕੋਲ ਹੈਗਾ ਜੀ, ਉਹ ਕੋਈ ਪਿੱਛੇ ਨਹੀਂ ਹਟਦਾ ਜੀ, ਆਪ ਹੀ ਸੇਵਾ ਪਾ ਦਿੰਦਾ ਜੀ।
ਠੀਕ ਹੈ ਜੀ।
ਹਾਂਜੀ, ਸੇਵਾ ਕਰਨ ਯੋਗ ਜੇਕਰ ਇਹ ਵਿਚਾਰੇ ਇੰਨੇ ਜੋਗੇ ਹੋਣ, ਇੰਨਾ ਕਰਨ ਯੋਗੇ, ਫਿਰ ਇਹ ਆਪਣਾ ਇਲਾਜ ਹੀ ਕਰਵਾ ਸਕਦੇ ਨੇ ਜੀ।
ਠੀਕ ਹੈ ਜੀ।
ਇਹ ਤਾਂ ਜੀ ਉਂਝ ਹੀ ਆਪਾਂ ਨੂੰ ਚਾਹੀਦਾ ਪਿੰਡ 'ਚ ਵੀ ਆਪਣੇ ਜਿਹੜਾ ਨਗਰ ਦੇ ਵਿੱਚ ਇਹੋ ਜਿਹਾ ਹੋਵੇ ਕੋਈ ਵੀ, ਉਹਦਾ ਆਪਾਂ ਨੂੰ ਇੱਕ ਦੂਜੇ ਨੂੰ ਸਹਿਯੋਗ ਕਰਨਾ ਚਾਹੀਦਾ।
ਠੀਕ ਹੈ ਜੀ। ਹਾਂਜੀ ਹਾਂਜੀ।
ਇੱਕ ਦੂਜੇ ਥੋੜ੍ਹੇ ਥੋੜ੍ਹੇ ਨਾਲ ਕਈ ਵਾਰੀ ਨਾ ਦਵਾ ਕੰਮ ਕਰ ਜਾਂਦੀ, ਦਵਾਈ ਕੰਮ ਨਹੀਂ ਕਰਦੀ ਜੀ।
ਠੀਕ ਹੈ ਜੀ। ਵਾਹ ਜੀ ਵਾਹ, ਕਿਆ ਬਾਤ ਹੈ।
ਇਹ ਜਿਹੜੀ ਦਵਾ ਉਹ ਜ਼ਿਆਦਾ ਕੰਮ ਕਰਦੀ ਦਵਾਈ ਨਾਲੋਂ।
ਠੀਕ ਹੈ ਜੀ।
ਜਿਹੜੀਆਂ ਸੰਗਤ ਦੀਆਂ ਦੁਆਵਾਂ ਹੁੰਦੀਆਂ ਨੇ ਉਹ ਜ਼ਿਆਦਾ ਕੰਮ ਕਰਦੀਆਂ ਨੇ ਜੀ।
ਬਾਬਾ ਜੀ, ਤੁਸੀਂ ਆਪਣਾ ਘਰ ਬਿਰਧ ਆਸ਼ਰਮ ਚਲਾ ਰਹੇ ਹੋ, ਸੋ ਇੱਕ ਲੋਕਾਂ ਨੂੰ ਕੀ ਮੈਸੇਜ ਕਰੋਗੇ ਜੀ?
ਅਸੀਂ ਤਾਂ ਜੀ ਸੰਗਤ ਨੂੰ ਇੱਕੋ ਹੀ ਮੈਸੇਜ ਕਰਦੇ ਹਾਂ ਕਿ ਆਪਣੇ ਜਿਹੜੇ ਵੱਡੇ ਬਜ਼ੁਰਗ ਨੇ, ਮਾਂ ਪਿਓ ਆ, ਉਹਨਾਂ ਦੀ ਸੇਵਾ ਕਰੋ, ਉਹਨਾਂ ਦੀ ਕਦਰ ਕਰਿਆ ਕਰੋ।
ਜੀ। ਜੀ।
ਜਿਹੜਾ ਇੱਕ ਵਾਰੀ ਮਾਂ ਪਿਓ ਜਦੋਂ ਚਲਾ ਗਿਆ ਦੁਬਾਰਾ ਨਹੀਂ ਮਿਲਦਾ।
ਠੀਕ ਹੈ ਜੀ।
ਵੀ ਹੋਰ ਸਭ ਕੁਛ ਮਿਲ ਜਾਣਾ, ਆਪਣਾ ਮਾਤਾ ਪਿਤਾ ਨਹੀਂ ਮਿਲਦਾ।
ਠੀਕ ਹੈ ਜੀ।
ਆਪਣੇ ਮਾਤਾ ਪਿਤਾ ਦੀ ਸੇਵਾ ਕਰੋ। ਉਂਝ ਵੀ ਜੇ ਕੋਈ ਆਂਢ ਗੁਆਂਢ ਬਜ਼ੁਰਗ ਆ ਜਿਹਦੀ ਕੋਈ ਸਾਂਭ ਸੰਭਾਲ ਨਹੀਂ ਹੋ ਰਹੀ, ਉਹਦਾ ਵੀ ਜਿੰਨੇ ਜੋਗੇ ਹੈਗੇ ਉਹਦਾ ਸਹਿਯੋਗ ਕਰਿਆ ਕਰੋ। ਨਸ਼ੇ ਤੋਂ ਬਚੋ, ਨਸ਼ੇ ਦਾ ਜਿਹੜਾ ਦਲਦਲ ਚੱਲ ਰਹੀ ਆ ਉਹ ਦਰਿਆ ਤੋਂ ਬਚੋ। ਇਹੋ ਹੀ ਸਾਡੀ ਸੰਗਤ ਨੂੰ ਅਪੀਲ ਆ।
ਬਾਬਾ ਜੀ, ਜੇ ਕਿਸੇ ਨੇ ਹੋਰ ਜਿਵੇਂ ਕਿਸੇ ਬਜ਼ੁਰਗ ਨੇ ਤੁਹਾਡੇ ਆਸ਼ਰਮ ਦੇ ਵਿੱਚ ਆਉਣਾ ਹੋਵੇ ਜਾਂ ਕਿਸੇ ਦੀ ਸੇਵਾ ਸੰਭਾਲ ਨਾ ਹੁੰਦੀ ਹੋਵੇ, ਆਪਣਾ ਪੂਰਾ ਐਡਰੈਸ ਅਤੇ ਫੋਨ ਨੰਬਰ ਜਾਂ ਕਿਸੇ ਨੇ ਕੋਈ ਮਾਇਆ ਜਾਂ ਕਿਸੇ ਨੇ ਕੋਈ ਦਸਵੰਧ ਭੇਜਣਾ ਹੋਵੇ, ਉਹ ਦੱਸ ਦਿਓ ਜੀ।
ਆਪਣਾ ਜੀ ਆਪਣਾ ਘਰ ਬਿਰਧ ਆਸ਼ਰਮ, ਪਿੰਡ ਚੱਕ ਜਮੀਤ ਸਿੰਘ ਵਾਲਾ, ਉਲਫਤ ਮਿਸ਼ਰੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਨੇ ਬਲਾਕ ਗੁਰੂ ਹਰਸਹਾਏ ਦੇ ਵਿੱਚ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਸੰਗਤ ਨੂੰ ਪਤਾ ਹੀ ਉਂਝ ਵੀ ਐਡਰੈਸ, ਚਲੋ ਇਹ ਨੰਬਰ ਦੱਸਦੇ ਰਹਿੰਦੇ ਹਾਂ, ਜਦੋਂ ਮਰਜ਼ੀ ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਹੋਵੇ, ਉਂਝ ਵੀ ਕਿਸੇ ਨੂੰ ਪਤਾ ਲੱਗੇ, ਉਹਦੀ ਵੀ ਸਾਡੇ ਨਾਲ ਕਨੈਕਟ ਜ਼ਰੂਰ ਕਰਿਆ ਕਰੋ। ਜੇ ਪਰਮਾਤਮਾ ਨੇ ਸਾਨੂੰ ਸੇਵਾ ਬਖਸ਼ੀ ਤਾਂ ਅਸੀਂ ਬੜਾ ਖੁਸ਼ ਹੁੰਦੇ ਹਾਂ ਜੀ।
ਇੱਕ ਵਾਰੀ ਆਪਣਾ ਨੰਬਰ ਬੋਲ ਕੇ ਦੱਸ ਦਿਓ ਬਾਬਾ ਜੀ।
ਸਾਡਾ ਨੰਬਰ ਅਠਾਨਵੇਂ ਸੱਤ ਸਤਾਸੀ ਡਬਲ ਜੀਰੋ ਛੇ ਸੌ ਤੇਤੀ ਜੀ।
ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ। ਸੋ ਇਹ ਸਨ ਬਾਬਾ ਅੰਗਰੇਜ਼ ਸਿੰਘ ਜੀ, ਆਪਣਾ ਘਰ ਬਿਰਧ ਆਸ਼ਰਮ ਜਿਹੜਾ ਮਿਸ਼ਰੀ ਵਾਲਾ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਚਲਾ ਰਹੇ ਨੇ। ਸੋ ਇਹ ਜਿਹੜਾ ਵੀ ਜਸਪਾਲ ਸਿੰਘ ਨੂੰ ਇੱਥੇ ਛੱਡ ਕੇ ਚੱਲੇ ਆ, ਠੀਕ ਸੀਗੇ। ਸੋ ਦੋਸਤੋ, ਇੱਕ ਤੁਹਾਨੂੰ ਬੇਨਤੀ ਵੀ ਕਰਾਂਗੇ, ਕਿਉਂਕਿ ਜਸਪਾਲ ਸਿੰਘ ਜਿਹੜਾ ਹੈ ਵੀਰ, ਇਹ ਬਹੁਤ ਸਮਾਂ ਆਸ਼ਰਮ 'ਚ ਹੀ ਰਿਹਾ ਹੈ ਅਤੇ ਜਿਹੜਾ ਘਰ ਦੀ ਹਾਲਤ ਹੈ ਬਹੁਤ ਖਰਾਬ ਹੈ, ਕਿਉਂਕਿ ਭੈਣ ਸੀਗੀ, ਛੋਟੇ ਬੱਚੇ ਸਨ, ਉਹਨਾਂ ਨੇ ਆਪਦਾ ਮਿਹਨਤ ਕਰਕੇ ਮਜ਼ਦੂਰੀ ਕਰਕੇ ਆਪਦਾ ਜਿਹੜਾ ਪਰਿਵਾਰ ਪਾਲਿਆ। ਸੋ ਅਸੀਂ ਸੰਗਤ ਨੂੰ ਅਪੀਲ ਕਰਾਂਗੇ, ਤੁਹਾਨੂੰ ਕੁਛ ਹਾਲਾਤ ਵੀ ਦਿਖਾ ਦਿੰਦੇ ਹਾਂ ਘਰ ਦੇ। ਸੋ ਆਹ ਵੇਖੋ ਦੋਸਤੋ, ਮਤਲਬ ਕਿ ਜਿਹੜੀ ਖਸਤਾ ਹਾਲਤ ਹੈ ਘਰ ਦੀ ਆ। ਇੱਕ ਵੇਖੋ ਦੋਸਤੋ, ਆਹ ਸਾਧ ਸੰਗਤ ਜੀ, ਇੱਕ ਟੁੱਟਾ ਹੋਇਆ ਸੰਦੂਖ ਵੀ ਆ, ਜਿਹੜਾ ਸੰਦੂਕ ਹੁੰਦਾ ਉਹ ਪਿਆ ਹੋਇਆ। ਸੋ ਆਹ ਵੇਖੋ, ਛੱਤਾਂ ਵੀ ਖਰਾਬ ਨੇ ਇਸ ਪਰਿਵਾਰ ਆਪਣੇ ਘਰ ਦੀਆਂ। ਸੋ ਕਿਉਂਕਿ ਬਾਈ ਜੀ ਆਪ ਸੱਟ ਲੱਗਣ ਕਰਕੇ, ਕਿਉਂਕਿ ਕਮਾਈ ਦਾ ਹੋਰ ਕੋਈ ਸਾਧਨ ਨਹੀਂ ਸੀਗਾ। ਆਹ ਵੇਖੋ, ਜਿਹੜੇ ਗੇਟ ਨੇ ਇਹ ਵੀ ਖਸਤਾ ਹਾਲਤ ਹੋ ਗਈ ਏ। ਸੋ ਆਹ ਉੱਪਰ ਛੱਤਾਂ ਦੇ ਜਿਹੜੇ ਬਾਲੇ ਆ ਉਹ ਵੀ ਜਿਹੜੇ ਖਰਾਬ ਹੋ ਗਏ ਆ। ਅਤੇ ਸੋ ਮੈਂ ਕਹਾਂਗਾ ਵੀਰੇ ਨੂੰ ਵਿਖਾ ਦਿਓ, ਕਿਉਂਕਿ ਬਾਈ ਜੀ ਆਪ ਆਸ਼ਰਮ ਚਲੇ ਗਏ ਪੰਜ ਛੇ ਮਹੀਨੇ ਅਤੇ ਪਿੱਛੋਂ ਜਿਹੜਾ ਘਰ ਦੀ ਹਾਲਤ ਏ।
ਪਹਿਲਾਂ ਦੋ ਸਾਲ ਇਹ ਮੰਜੇ ਤੇ ਪਏ ਰਹੇ ਨੇ। ਸੋ ਘਰ ਦੀ ਹਾਲਤ ਖਰਾਬ ਹੋਣ ਕਰਕੇ ਜਿਹੜੀ ਭੈਣ ਹੈ ਉਹ ਆਪਣੀ ਮਿਹਨਤ ਮਜ਼ਦੂਰੀ ਕਰਕੇ ਉਹਨਾਂ ਨੇ ਰੋਟੀ ਪਾਣੀ ਚਲਾਇਆ। ਸੋ ਕਿਸੇ ਵੀ ਸੱਜਣ ਨੇ ਵੀਰ ਨੂੰ, ਹੁਣ ਥੋੜ੍ਹਾ ਜਿਹਾ ਵੀਰ ਦਾ ਗੋਡਾ ਨਹੀਂ ਹਾਲੇ ਮੁੜਦਾ, ਵੈਸੇ ਠੀਕ ਨੇ। ਕੋਈ ਵੀ ਦਾਨੀ ਸੱਜਣ ਜਿਹੜਾ ਸਾਡੀ ਵੀਡੀਓ ਵੇਖਦਾ ਹੋਵੇ, ਕੋਈ ਛੋਟਾ ਜਿਹਾ ਵੀਰ ਨੂੰ ਕਾਰੋਬਾਰ ਕਰਕੇ ਦੇ ਦਿਓ, ਕੋਈ ਆਪਣਾ ਸਬਜ਼ੀ ਦੀ ਰੇਹੜੀ ਬਣਾ ਦਿਓ ਜਾਂ ਕੋਈ ਫਰੂਟ ਦੀ ਰੇਹੜੀ, ਜਿਹਦੇ ਨਾਲ ਵੀਰ ਖੜ੍ਹ ਕੇ ਆਪਦੇ ਘਰ ਦਾ ਜਿਹੜਾ ਗੁਜ਼ਾਰਾ ਕਰ ਦੇਵੇ, ਕਰ ਲਵੇ। ਜੇ ਕਿਸੇ ਸੰਗਤ ਨੇ ਮਦਦ ਵੀ ਭੇਜਣੀ ਹੋਵੇ ਤਾਂ ਅਸੀਂ ਵੀਰ ਜਸਪਾਲ ਦਾ ਨੰਬਰ ਜਿਹੜਾ ਹੈ ਵਿੱਚ ਦੇ ਦਿਆਂਗੇ। ਕਿਸੇ ਨੇ ਕੋਈ ਇੱਟਾਂ ਦਾ ਕਮਰਾ ਪਵਾ ਕੇ ਦੇਣਾ ਹੋਵੇ, ਦੇਖੋ ਕਿੰਨੀ ਗਰਮੀ ਹੈ, ਸੋ ਮੈਨੂੰ ਲੱਗਦਾ ਵੀ ਪਾਣੀ ਦਾ ਪ੍ਰਬੰਧ ਵੀ ਨਹੀਂ ਹੈਗਾ ਪੀਣ ਦਾ, ਆਹ ਵੇਖੋ ਬਾਥਰੂਮ ਵੀ ਨਹੀਂ ਹੈਗਾ। ਸੋ ਬੜੀਆਂ ਗੱਲਾਂ ਨੇ, ਕਿਉਂਕਿ ਵੀਰ ਆਪ ਢਾਈ ਤਿੰਨ ਸਾਲ ਮੰਜੇ 'ਤੇ ਰਿਹਾ, ਕਿਉਂਕਿ ਘਰ ਦਾ ਬੰਦਾ ਜਿਹੜਾ ਵਾ ਆਪਣਾ ਕਮਾਈ ਕਰਨ ਵਾਲਾ ਬੰਦਾ ਸੀ, ਮੰਜੇ 'ਤੇ ਪੈ ਗਿਆ, ਹਾਲਤ ਖਰਾਬ ਹੋ ਗਈ ਘਰ ਦੀ। ਸੋ ਜੇ ਕਿਸੇ ਵੀ ਸੱਜਣ ਨੇ ਕੋਈ ਵੀ ਇਹਨਾਂ ਨੂੰ ਮਾਇਆ ਭੇਜਣੀ ਹੋਵੇ ਜਾਂ ਕਿਸੇ ਵੀਰ ਨੂੰ ਕੋਈ ਛੋਟਾ ਮੋਟਾ ਕਾਰੋਬਾਰ ਚਲਾ ਕੇ ਦੇਣਾ ਹੋਵੇ, ਸੋ ਸਾਧ ਸੰਗਤ ਜੀ ਅਸੀਂ ਵੀਰ ਦਾ ਨੰਬਰ ਦੇ ਦਿਆਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।